ਵਾਹਿਗੁਰੂ, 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 ਵਾਹਿਗੁਰੂ।
ਮਹਾਰਾਜ ਕੋਲ ਸੇਵਾ ਮੰਗੀ ਸੀ, ਮਹਾਰਾਜ ਸੇਵਾ ਦਿਓ, ਤੇ ਉਸੇ ਸਬੰਧ ਵਿੱਚ ਐਤਵਾਰ ਸੇਵਾ ਕਰੀਦੀ ਹੈ ਚੁਪਹਿਰਾ ਸਾਹਿਬ ਤੇ, ਵੀ ਬੱਸ ਸਟੈਂਡ ਤੋਂ ਜਾਂ ਹੋਰ ਕਿਤੋਂ ਵੀ, ਜ਼ਰੂਰੀ ਨਹੀਂ ਵੀ ਬੱਸ ਸਟੈਂਡ ਤੋਂ, ਕਿਤੋਂ ਵੀ ਸੰਗਤ ਕੋਈ ਜਾਣ ਦੀ ਇੱਛੁਕ ਹੁੰਦੀ, ਜਿਹੜੇ ਸ਼ਹੀਦਾਂ ਸਾਹਿਬ ਜਾ ਰਹੇ ਨੇ, ਉਹਨਾਂ ਵਾਸਤੇ ਫ੍ਰੀ ਉਪਰਾਲਾ ਆ। ਤੇ ਨਾਲ ਗੱਡੀ ਦੇ ਵਿੱਚ ਰੱਖਿਆ ਠੰਡਾ, ਗਰਮੀ ਦਾ ਸਮਾਂ ਆ, ਠੰਡਾ ਆਈਸ ਬਾਕਸ ਰੱਖਿਆ, ਠੰਡੇ ਮਤਲਬ ਕਿ ਨਾਲ ਸੰਗਤ ਨੂੰ ਛਕਾਈ ਜਾਈਦੇ ਆ।
ਤਕਰੀਬਨ 10 ਰੁਪਏ ਤੁਸੀਂ ਸਵਾਰੀ ਦੇ ਲੈਂਦੇ ਹੋ ਤੇ ਦੇਖਿਆ ਤੁਸੀਂ ਇੱਕ ਬੜਾ ਵੱਡਾ ਜਿਹੜਾ ਠੰਡੇ ਦਾ ਡੱਬਾ ਭਰਿਆ ਵਾ।
ਹਾਂਜੀ, ਹਾਂਜੀ।
ਕਿੱਦਾਂ ਸੇਵਾ ਕਰਦੇ ਹੋ?
ਇਹ ਬਾਬਾ ਜੀ, ਮਹਾਰਾਜ ਕੋਲ ਇੱਕ ਸੋਚ ਕੇ ਚੱਲੀਦਾ ਵੀ ਪਿਤਾ ਜੀ ਇੰਨੇ ਕੁ ਪੈਸੇ ਬਣ ਜਾਣ, ਉਸ ਤੋਂ ਬਾਅਦ ਫਿਰ ਇਸ ਚੀਜ਼ ਦਾ ਐਫਰਟ ਕਰੀਦਾ ਵੀ 200-250 ਰੁਪਈਆ ਹੋਰ ਐਕਸਟਰਾ ਐਫਰਟ ਕਰਕੇ, ਜਿਵੇਂ ਰਾਤ ਤੱਕ ਗੱਡੀ ਚਲਾ ਲਈ, ਵੀ ਉਹ ਪੈਸੇ ਵੱਖਰੇ ਰੱਖ ਲਈਦੇ ਆ ਹਫ਼ਤੇ ਦੇ, ਉਹਨਾਂ ਵਿੱਚੋਂ ਹੀ ਫਿਰ ਜਿਹੜੀ ਸੇਵਾ ਆ ਉਹ ਮਤਲਬ ਕਿ ਕਰੀ ਜਾਈਦੀ ਆ, ਜਿੰਨੀ ਮਹਾਰਾਜ ਕਰਾਉਣ।
ਲੱਗਦਾ ਕਿ ਅੱਜ ਦੇ ਜ਼ਮਾਨੇ 'ਚ ਜਿਸ ਤਰ੍ਹਾਂ ਤੁਸੀਂ ਸੇਵਾ ਕਰਦੇ ਹੋ, ਫ੍ਰੀ ਸੇਵਾ ਕਰਦੇ ਹੋ, ਘਰ ਦੇ ਕਦੀ ਇਹ ਨਹੀਂ ਕਹਿੰਦੇ ਵੀ ਤੁਸੀਂ ਸੇਵਾ ਕਰਕੇ ਆ ਜਾਂਦੇ ਹੋ, ਘਰ ਕੀ ਲੈ ਕੇ ਆਏ ਹੋ?
ਨਹੀਂ, ਨਹੀਂ, ਘਰ ਕਦੀ ਮਹਾਰਾਜ ਨੇ ਤੋੜ ਹੀ ਨਹੀਂ ਆਉਣ ਦਿੱਤੀ। ਜਿਹੜਾ ਇਸ ਪਾਸੇ ਲਾਈਂਦਾ ਉਹਦੇ ਘਰੇ ਤੇ ਵੈਸੇ ਕਦੀ ਤੋੜ ਨਹੀਂ ਆਈ। ਤੇ ਪੂਰਾ ਪਰਿਵਾਰ ਮਤਲਬ ਕਿ ਸਹਿਮਤ ਆ ਵੀ ਅਸੀਂ ਤੇ ਸ਼ੁਕਰ ਕੀਤਾ ਵੀ ਮਹਾਰਾਜ ਨੇ ਇੰਨਾ ਕਰੋੜਾਂ ਜੀਵਾਂ ਦੇ ਵਿੱਚੋਂ ਇੱਕ ਮੈਨੂੰ ਸੇਵਾ ਦਿੱਤੀ ਆ। ਮਹਾਰਾਜ ਕੋਲ ਮੰਗ ਮੰਗ ਕੇ ਸੇਵਾ ਲਈ ਆ। ਉੱਦਾਂ ਦੇ ਲੋਕੀ ਦੁਨੀਆ ਦੇ ਦੁਨਿਆਵੀ ਪਦਾਰਥ ਬਥੇਰੇ ਮੰਗਦੇ ਆ, ਪਰ ਸੇਵਾ ਮੰਗਣੀ ਬਹੁਤ ਜ਼ਰੂਰੀ ਆ।
ਤਕਰੀਬਨ ਜਿਹੜੇ ਤੁਸੀਂ ਦੇਖਿਆ ਠੰਡਾ ਪਿਆਉਂਦੇ ਹੋ, ਸਾਰਿਆਂ ਨੂੰ ਪਿਆਉਂਦੇ ਹੋ।
ਹਾਂਜੀ, ਹਾਂਜੀ।
ਇਹ ਠੰਡੇ ਦਾ ਕਿਉਂ ਉਪਰਾਲਾ ਜਿਹੜਾ ਕੀਤਾ?
ਕਿਉਂਕਿ ਗਰਮੀ ਦਾ ਸਮਾਂ ਹੈ, ਇੱਕ ਮਨ 'ਚ ਫੁਰਨਾ ਜਿਹਾ ਆਇਆ ਮਹਾਰਾਜ ਦੇ ਬੈਠਿਆਂ ਹਾਜ਼ਰੀ ਲਾਉਂਦਿਆਂ ਵੀ ਜਿਹੜੀ ਸੰਗਤ ਵਿੱਚ ਬੈਠੀ ਹੁੰਦੀ ਆ, ਉੱਦਾਂ ਛਬੀਲਾਂ ਤੇ ਬਥੇਰੀਆਂ ਲੱਗਦੀਆਂ ਰੋਡ ਤੇ, ਉਹ ਇੱਕ ਪਾਰਟੀਕੂਲਰ ਜਗ੍ਹਾ ਤੇ ਲੱਗ ਜਾਂਦੀਆਂ ਵੀ ਜਿੱਥੋਂ ਲੋਕੀ ਪੀ ਲੈਂਦੇ, ਪਰ ਜੋ ਗੱਡੀ 'ਚ ਬੈਠਿਆਂ ਕਿਸੇ ਨੂੰ ਪਿਆਸ ਲੱਗਦੀ ਆ, ਉਹਦੇ ਵਾਸਤੇ ਇਹ ਉਪਰਾਲਾ ਕੀਤਾ ਗਿਆ।
ਦੇਖਿਆ ਤੁਸੀਂ ਰਾਹਗੀਰਾਂ ਨੂੰ, ਕੋਈ ਬਜ਼ੁਰਗ ਨੇ, ਕੋਈ ਬੱਚੇ, ਹਾਂਜੀ, ਜਿਨ੍ਹਾਂ ਨੇ ਮਾਵਾਂ ਨੇ ਬੱਚੇ ਚੁੱਕੇ ਨੇ, ਉਹਨਾਂ ਨੂੰ ਸਾਰਿਆਂ ਨੂੰ ਦੇ ਰਹੇ ਹੋ, ਇਹ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ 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 ਹਾਂਜੀ। ਇਹ ਫਿਰ ਬਿਜਲੀ ਦੇ ਰਸਤੇ ਜਿਵੇਂ ਕੋਈ ਵੀਰ ਭਰਾ ਕੋਈ ਰਕਸ਼ਾ ਲੈ ਕੇ ਜਾ ਰਿਹਾ, ਕੋਈ ਵਜਨ ਖਿੱਚ ਰਿਹਾ, ਵੀ ਉਸ ਟਾਈਮ ਪਿਆਸ ਲੱਗਦੀ ਆਟੋਮੈਟਿਕਲੀ ਹੁੰਦੀ ਆ। ਵੀ ਜਦੋਂ
ਕਿੰਨੇ ਸਮੇਂ ਤੋਂ ਜਿਹੜੀ ਇਹ ਸੇਵਾ ਤੁਸੀਂ ਕਰ ਰਹੇ ਹੋ?
ਇਹ ਤਕਰੀਬਨ ਜੀ ਐਤਕੀ ਛੇਵਾਂ ਕਿ ਸੱਤਵਾਂ ਐਤਵਾਰ ਹੈਗਾ ਆ, ਤੇ ਮਹਾਰਾਜ ਨੂੰ ਇਹੀ ਕਿਹਾ ਵੀ ਮਹਾਰਾਜ ਜਦੋਂ ਤੱਕ ਸਵਾਸ ਹੈਗੇ ਨੇ ਉਦੋਂ ਤੱਕ ਸੇਵਾ ਲਈ ਜਾਓ।
ਜਦੋਂ ਦੀ ਸੇਵਾ ਕਰ ਰਹੇ ਹੋ, ਉਸ ਤੋਂ ਪਹਿਲਾਂ ਦਾ ਸੇਵਾ ਜਦੋਂ ਨਹੀਂ ਕਰਦੇ ਉਦੋਂ ਦਾ ਫਰਕ ਤੇ ਜਿਸ ਤਰ੍ਹਾਂ ਹੁਣ ਸੇਵਾ ਕਰ ਰਹੇ ਹੋ, ਕੋਈ ਫਰਕ ਨਜ਼ਰ ਆਇਆ ਜ਼ਿੰਦਗੀ 'ਚ?
ਬਹੁਤ ਜ਼ਿਆਦਾ ਜੀ, ਕਿ ਮਨ ਦੇ ਵਿੱਚ ਜਿਹੜਾ ਕੌਨਫੀਡੈਂਸ ਲੈਵਲ ਹੁੰਦਾ ਆ ਪਰਮਾਤਮਾ ਪ੍ਰਤੀ, ਉਹ ਹੋਰ ਵੱਧ ਗਿਆ। ਦੁਨਿਆਵੀ ਤੌਰ 'ਤੇ ਤਾਂ ਤਰੱਕੀਆਂ ਕਰਦੇ ਹੀ ਪਏ ਆ, ਐਵੇਂ ਕਹੀਏ ਵੀ ਜਿੱਥੇ ਕਿਸੇ ਵੇਲੇ 600 ਕਮਾਈਦਾ ਸੀ ਉੱਥੇ 1000 ਵੀ ਮਹਾਰਾਜ ਬਣਾਉਂਦੇ ਆ।
ਲੱਗਦਾ ਕਿ ਸੇਵਾ ਕਰਨ ਦੇ ਨਾਲ ਵਾਕਿਆ ਹੀ ਮਹਾਰਾਜ ਜੀ ਇਹ ਦਿੰਦਾ ਹੈ?
ਨਹੀਂ, ਉਹ ਇੱਕ ਲਾਲਚ ਵਾਲੀ ਗੱਲ ਹੁੰਦੀ ਵੀ ਮਹਾਰਾਜ ਜੇ ਮੈਂ ਇਹ ਕਰਾਂਗਾ ਤੇ ਮੇਰਾ ਇੰਝ ਕਰ ਦਿਓ। ਮਹਾਰਾਜ ਨੂੰ ਸਲਾਹ ਨਹੀਂ ਕਦੀ ਦਿੱਤੀ। ਉਹਨੂੰ ਕਹੀਦਾ ਵੀ ਪਿਓ ਤੂੰ ਆ ਤੇ ਪਿਓ ਕੋਲੋਂ ਹੀ ਮੰਗਣਾ ਆ। ਬੱਚੇ ਨੇ ਪਿਓ ਨੂੰ ਟੈਨਸ਼ਨ ਪਾਣੀ ਆ ਵੀ ਬਾਪੂ ਮੈਨੂੰ ਆਹ ਚੀਜ਼ ਲੈ ਦੇ।
ਕਦੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਤੁਸੀਂ ਰੋਜ਼ ਇੰਨਾ ਡੱਬਾ ਹਜ਼ਾਰਾਂ ਰੁਪਏ ਦਾ ਤੁਸੀਂ ਠੰਡੇ ਵਰਤਾ ਕੇ ਆਉਂਦੇ ਹੋ ਫ੍ਰੀ ਵਿੱਚ, ਕਦੀ ਉਹਨਾਂ ਕਿਸੇ ਤਰ੍ਹਾਂ?
ਨਹੀਂ ਜੀ, ਨਹੀਂ ਨਹੀਂ, ਕੋਈ ਸਾਡਾ ਪੂਰਾ ਪਰਿਵਾਰ ਜਿਹੜਾ ਗੁਰਸਿੱਖ ਪਰਿਵਾਰ ਆ, ਵੀ ਆਪਾਂ ਇਨਸਾਨੀਅਤ ਨੂੰ ਪਹਿਲਾਂ ਮੁੱਖ ਰੱਖ ਕੇ ਚੱਲਦੇ ਆ। ਨਾ ਕੋ ਵੈਰੀ ਨਾ ਹੀ ਬੇਗਾਨਾ, ਸਭ ਦੇ ਨਾਲ ਮਤਲਬ ਕਿ ਇਹ ਨਹੀਂ ਵੇਖੀਦਾ ਵੀ ਕੋਈ ਤਗੜਾ ਹੈ ਕਿ ਮਾੜਾ ਆ। ਗੱਲ ਹੁੰਦੀ ਵੀ ਪਿਆਸ ਦੀ, ਪਿਆਸ ਅਮੀਰ ਨੂੰ ਵੀ ਲੱਗਦੀ ਤੇ ਮਾੜੇ ਬੰਦੇ ਨੂੰ ਵੀ ਲੱਗਦੀ ਆ। ਤੇ ਜਦੋਂ ਕਿਸੇ ਨੂੰ ਪਿਆਸ ਦੇ ਸਮੇਂ ਉਹ ਚੀਜ਼ ਮਿਲ ਜਾਵੇ ਲੋੜ ਵੇਲੇ, ਤੇ ਇਹੀ ਸ਼ੁਕਰਾਨਾ ਕਰੀਦਾ ਮਹਾਰਾਜ ਵੀ ਕਿਸੇ ਪੱਖੋਂ ਹੀ ਕੰਮ ਆ ਗਿਆ ਇਨਸਾਨੀਅਤ ਦੇ।
ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹਦੇ ਕਹਿੰਦੇ ਆ ਜੀ ਇਨਸਾਨੀਅਤ ਪਹਿਲੇ ਆ, ਧਰਮ ਬਾਅਦ ਚੋਂ ਆ। ਧਰਮ ਦੀਆਂ ਦੁਕਾਨਦਾਰੀਆਂ ਬਾਅਦ ਚੋਂ ਨੇ। ਜੇ ਇਨਸਾਨ ਹੀ ਨਹੀਂ ਗਾ ਤੇ ਧਰਮ ਕਾਹਦਾ ਆ? ਇਨਸਾਨੀਅਤ ਦਾ ਧਰਮ ਪਹਿਲੇ ਆ। ਆਪਣੇ ਆਸੇ-ਪਾਸੇ ਜੋ ਵੀ ਲੋੜਵੰਦ ਆ ਉਹਦੀ ਮਦਦ ਕਰੋ। ਹੋਰ ਵੀ ਕੋਈ ਰੋਡ 'ਤੇ ਜਾਂਦੇ ਆ ਕਿਤੇ ਵੀ ਕਿਸੇ ਪ੍ਰਕਾਰ ਦੀ ਖਲੋਵੋ, ਉਹਦੇ ਨਾਲ ਖਲੋਵੋ, ਨਾ ਕਿ ਇਕੱਲਾ ਸੋਸ਼ਲ ਮੀਡੀਆ ਦੇ ਨਾਲ ਹੀ ਪ੍ਰਧਾਨ ਬਣੀਏ ਜਾਂ ਸਟੇਟਸ ਪਾ ਕੇ ਵੀ ਸਵੇਰੇ ਵੀ ਅਸੀਂ ਆਹ ਅੱਜ ਪਾਤਾ ਸਟੇਟਸ ਅਸੀਂ ਚੰਗੇ ਆ। ਨਾ, ਕੰਮ ਕਰੋ, ਉਹ ਕਰੋ ਵੀ ਜਿਹੜਾ ਜਿਹਦੇ ਵਿੱਚ ਮਨੁੱਖਤਾ ਦੀ ਭਲਾਈ ਦਾ ਕੰਮ ਕਰੋ।
ਤਕਰੀਬਨ ਅੰਮ੍ਰਿਤਸਰ ਦੇ ਸਾਰੇ ਹੀ ਥਾਵਾਂ ਤੇ ਜਾਂਦੇ ਹੋ?
ਤਕਰੀਬਨ ਜਿੰਨੇ ਵੀ ਮਹਾਰਾਜ ਮੇਰੇ ਸੇਵਾ ਲੈਂਦੇ ਆ, ਸਾਰੇ ਚੌਂਕਾਂ ਨੇ ਹੁੰਦੇ ਹੋਏ ਵੀ ਕੋਈ ਚਲੋ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਵੀ ਵੱਧ ਤੋਂ ਵੱਧ ਸੇਵਾ ਹੋ ਸਕੇ, ਤੇ ਆਪਣੇ ਵੱਲੋਂ ਇਹੀ ਮਹਾਰਾਜ ਦੇ ਅੱਗੇ ਕੋਸ਼ਿਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।